ਕਈ ਸੱਜਣ ਮਿੱਤਰ ਮੇਰੇ ਆਖਣ ਡਏ ਆ ਵੀ ਯਾਰ ਤੂੰ ਵਲੌਗ ਹੁੰਦਾ ਉਹ ਬਣਾਉਣ ਲੱਗ ਪਿਆ, ਇਹ ਕਦੋਂ ਬਣਨ ਲੱਗ ਪਿਆ ਮੈਨੂੰ ਨਹੀਂ ਇਹ ਪਤਾ, ਬਣ ਗਿਆ ਕੁਛ? ਆਂਦੇ ਵਲੌਗ ਬਣਾਉਣ ਲੱਗ ਪਿਆ। ਹੁੰਦੇ ਕੀ ਉਸ ਤਰ੍ਹਾਂ ਵੈਸੇ ਕਾਹਨਾ ਖਾਈਦੇ ਉਹ ਦੱਸੋ ਮੈਨੂੰ ਪਹਿਲਾਂ, ਵਲੌਗ ਜਿਹੜੇ ਹੁੰਦੇ। ਮੈਂ ਤੁਹਾਨੂੰ ਆਖਿਆ ਵੀ ਤੁਸੀਂ ਲਾਈ ਜਾਂਦੇ ਅੰਦਾਜ਼ੇ, ਮੈਂ ਉਹ ਕਰਨ ਲੱਗਾ, ਕੋਈ ਮੈਨੂੰ ਆਂਦਾ ਤੂੰ ਮਸ਼ਹੂਰ ਹੋਣ ਲੱਗਾ, ਕੋਈ ਆਂਦਾ ਤੂੰ ਵਲੌਗ ਬਣਾਉਣ ਲੱਗ ਪਿਆ, ਕੋਈ ਆਂਦਾ ਤੂੰ ਇਸ ਤਰ੍ਹਾਂ ਕਿਉਂ ਕਰਦਾ, ਕੋਈ ਆਂਦਾ ਤੂੰ ਉਸ ਤਰ੍ਹਾਂ ਕਿਉਂ ਕਰਦਾ। ਮੈਂ ਕਰੀ ਤੇ ਸਭ ਕੁਝ ਜਾਣਾ, ਮੈਂ ਤੁਹਾਨੂੰ ਦੱਸਿਆ ਤੇ ਹੈਗਾ ਸੀ। ਕੰਮ ਵੀ ਕੋਈ ਨਹੀਂ ਛੱਡਣਾ ਆਪਾਂ, ਕਾਰੋਬਾਰ ਵੀ ਸਾਰੇ ਕਰਨੇ ਜੇ, ਸਭ ਕੁਝ ਹੀ ਕਰ ਘੱਤਣਾ ਆਪਾਂ, ਛੱਡਣਾ ਕੁਝ ਨਹੀਂ ਉਹਨੇ। ਸਿੱਧੂ ਆਂਦਾ ਸੀ ਬਖਸ਼ਣਾ ਕੋਈ ਨਹੀਂ ਆਪਾਂ ਦਾ, ਅੜੇ ਸੋ ਝੜੇ, ਜਿਹੜਾ ਆੜੂ ਝੜੂ। ਇਹ ਕਰਕੇ ਅਸੀਂ ਨਹੀਂ ਜੇ ਕੋਈ ਵਿਸ਼ਾ ਛੱਡਣਾ, ਆਪਾਂ ਸਾਰੇ ਵਿਸ਼ੇ ਗਾਹ ਸੁੱਟਣੇ ਜੇ, ਆਪਾਂ ਨਹੀਂ ਜੇ ਕੁਛ ਵੀ ਕੋਈ ਟੌਪਿਕ ਰਹਿਣ ਨਹੀਂ ਜੇ ਦੇਣਾ, ਸਾਰੇ ਹੀ ਧਾਰਮਿਕ, ਸਮਾਜਿਕ, ਆਰਥਿਕ, ਰਾਜਨੀਤਿਕ ਤੇ ਭੂਗੋਲਕ ਸਾਰੇ ਵਿਸ਼ੇ ਆਪਾਂ ਚੈੱਕ ਕਰਨੇ ਜੇ। ਪਰ ਜਿੱਥੇ ਜ਼ਿਆਦਾ ਐਵੇਂ ਰੌਲਾ ਰੱਪਾ ਪਾਉਣ ਵਾਲੇ ਤੋਂ ਛੱਡ ਦਿਓ ਖੈੜਾ, ਦਫਾ ਕਰੋ ਇਹਨਾਂ ਨੂੰ, ਕਿਉਂਕਿ ਇਹਨਾਂ ਸੁਣਦੇ ਨਹੀਂ ਹੁੰਦੇ ਗੱਲ ਬੰਦੇ ਦੀ, ਬੰਦਾ ਕੀ ਕਹਿਣ ਡਿਆ। ਫਿਰ ਹਾਂ ਯਾਰ ਇੱਕ ਗੱਲ ਸੁਣਨ ਤੋਂ ਆ ਗਈ ਚੇਤਾ, ਜਦੋਂ ਕਿਸੇ ਨੂੰ ਕੋਈ ਗੱਲ ਸਮਝਾਈਏ ਨਾ ਸਮਝਦੇ ਨਹੀਂ ਆ। ਹੁਣ ਆਹ ਸਵੇਰੇ ਦਾ ਉਹ ਟਹਿਣਾ ਵੀ ਟਹਿਣਾ ਜਾਂ ਤੁਹਾਡਾ ਉਹ ਵੀ ਆਖਣ ਡਿਆ ਸੀ ਬਾਪੂ ਫੌਜਾ ਸਿੰਘ ਜੀ ਕੋਈ ਅੱਜ ਐਕਸੀਡੈਂਟ ਹੋਇਆ ਨਾ, ਚੌਦਾਂ ਇੱਕ ਸੌ ਚੌਦਾਂ ਸਾਲ ਦੇ ਹੋ ਗਏ, ਉਹਨਾਂ ਨੂੰ ਸੈਰ ਕਰਦਿਆਂ ਨੂੰ ਕੋਈ ਗੱਡੀ ਮਾਰ ਗਿਆ ਰਸਤੇ 'ਚ। ਤੇ ਅੱਜ ਖਬਰਾਂ ਵਾਲਿਆਂ ਨੇ ਸਾਰਿਆਂ ਨੇ ਇਹੋ ਖਬਰ ਤੋਂ ਪੈਸਾ ਚੰਗਾ ਕਮਾ ਲੈਣਾ ਵੀ ਬਾਪੂ ਫੌਜਾ ਸਿੰਘ ਨੂੰ ਗੱਡੀ ਮਾਰ ਗਿਆ ਕੋਈ, ਬਾਪੂ ਮਾਰਤਾ, ਬਾਪੂ ਦੇ ਗੱਡੀ ਮਾਰਤੀ, ਸੈਰ ਕਰਦਿਆਂ ਐ ਨੂੰ ਜਾਂਦਿਆਂ ਅੱਗੋਂ ਆਉਂਦਿਆਂ ਪਿੱਛੋਂ ਵੱਜੀ ਅੱਗੋਂ ਵੱਜੀ। ਇਹਨਾਂ ਮਤਲਬ ਬਾਪੂ ਦੇ ਗੱਡੀ, ਚਲੋ ਉਹ ਤੇ ਬਾਪੂ ਮਾੜੀ ਗੱਲ ਹੈ ਯਾਰ, ਬਜ਼ੁਰਗ ਦੇ ਨਾਲ ਜਿਹੜਾ ਵੀ ਕੋਈ ਕਰ ਗਿਆ ਗਲਤ ਗੱਲ ਆ। ਤੇ ਬਾਕੀ ਰਹਿੰਦੀ ਖਬਰ ਇਹਨਾਂ ਕਸਰ ਇਹਨਾਂ ਖਬਰਾਂ ਵਾਲਿਆਂ ਕੱਢ ਦੇਣੀ ਹੁਣ। ਇਹਨਾਂ ਖਬਰਾਂ ਹੀ ਐਸਾ ਨਾ ਘੁਮਾ ਘੁਮਾ ਮਾਰਨੀਆਂ, ਤੇ ਜੇ ਬਾਪੂ ਫੌਜਾ ਤੋਂ ਉੱਠ ਪਿਆ ਨਾ ਤਾਂ ਉਹਨੇ ਛਿੱਤਰ ਲਾ ਲੈਣਾ। ਵੀ ਚਲੋ ਜੇ ਵੱਜ ਗਈ ਆ ਹੁਣ, ਉਹ ਵੀ ਕੀ ਪਤਾ ਕੀ ਕਿਹੜੀ ਟੈਨਸ਼ਨਾਂ ਦਾ ਮਰੀਜ਼, ਕਿਹੜਾ ਕੀ ਪਤਾ ਕਿਸ ਤਰ੍ਹਾਂ ਵੀ ਕਰ ਗਿਆ ਕੰਮ। ਸਵੇਰੇ ਸਵੇਰੇ ਜਿਹਨੇ ਕੀਤਾ ਸੈਰ 'ਚ ਜਾਂ ਤੇ ਉਹ ਫਿਰ ਨਸ਼ੇ ਵਾਲਾ ਵੀ ਨਹੀਂ ਕਹਿ ਸਕਦੇ ਇਹਨੂੰ, ਤੜਕੇ ਕਿਹੜਾ ਕਰਨ ਪੈ ਗਿਆ ਜਾਂ ਤੜਕੇ ਨਸ਼ਾ ਹੈਗੇ ਉਸ ਤਰ੍ਹਾਂ ਵੀ ਹੋ ਸਕਦਾ ਕੋਈ, ਜਾਂ ਕੋਈ ਰਾਤ ਦੀ ਡਰਾਈਵਿੰਗ ਕਰਦਾ ਵੀ ਝੋਕ ਲਾ ਬੈਠਾ ਹੀ ਸੌਂ ਗਿਆ ਹੀ। ਮੇਰੇ ਤੋਂ ਆਪ ਲੱਗ ਗਈ, ਇੱਕ ਦਿਨ ਮੈਂ ਰਾਹ 'ਚ ਗੱਡੀ ਫਿਰ ਡੱਕ ਕੇ ਸੁੱਤਾ ਰਿਹਾ।
ਚਲੋ ਜੋ ਵੀ ਹੋਇਆ, ਬਾਪੂ ਫੌਜਾ ਸਿੰਘ ਇੱਕ ਸੌ ਚੌਦਾਂ ਸਾਲ ਦੀ ਉਮਰ ਵਾਲੇ ਅੱਜ ਪੂਰੇ ਹੋ ਗਏ, ਬਹੁਤ ਮਾੜੀ ਗੱਲ ਹੈ। ਪਰ ਇੱਥੇ ਸਿੱਖਿਆ ਕਿਸੇ ਨੇ ਨਹੀਂ ਦੇਣੀ। ਬੜੇ ਬੜੇ ਐਡੀਟਰ, ਪ੍ਰੈਸ, ਬੜੀਆਂ ਬੜੀਆਂ ਖਬਰਾਂ ਛਪਣੀਆਂ, ਬੜਾ ਕੁਝ ਹੋਣਾ ਸਾਰਾ ਦਿਨ ਅੱਜ, ਪਰ ਸਿੱਖਿਆ ਥੋੜ੍ਹੀ ਕਿਸੇ ਨੇ ਦੇਣੀ ਹੈ। ਸਿੱਖਿਆ ਤੇ ਇਹਨੂੰ ਆਪਾਂ ਵੀ ਬੈਠੇ ਹਾਂ, ਦਵਾਂਗੇ ਸਿੱਖਿਆ ਤਾਂ। ਇਹਦੀ ਸਿੱਖਿਆ ਇਹ ਆ, ਸਭ ਤੋਂ ਪਹਿਲਾਂ ਤੇ ਸਵੇਰ ਦੀ ਸੈਰ ਵਾਲਿਆਂ ਨੂੰ ਬੜੇ ਚਿਰ ਦਾ ਮੈਂ ਰੌਲਾ ਲੋਕਾਂ ਨੂੰ ਪਾਉਂਦਾ ਆ ਰਿਹਾ, ਅੱਜ ਦਾ ਪਾਉਂਦਾ ਵੀ ਜਦੋਂ ਵੀ ਵੱਡੀ ਸੜਕ ਦੇ ਉੱਤੇ ਸੈਰ ਕਰਨੀ। ਹੁਣ ਬਾਪੂ ਇੱਕ ਸੌ ਚੌਦਾਂ ਸਾਲਾਂ ਵਾਲੇ ਨੂੰ ਵਿਚਾਰੇ ਨੂੰ ਨਹੀਂ ਸਮਝ ਲੱਗੀ ਤੇ ਤੁਸੀਂ ਕਿੱਥੋਂ ਲਾ ਲਓਗੇ ਸਮਝ? ਇੱਕ ਸੌ ਚੌਦਾਂ ਸਾਲ ਜਿਹਨੇ ਜ਼ਿੰਦਗੀ ਹੰਢਾਈ ਆ, ਉਹਨੂੰ ਨਹੀਂ ਅਜੇ ਤੱਕ ਇਹ ਗੱਲ ਦੀ ਸਮਝ ਲੱਗੀ ਵੀ ਸੈਰ ਕਰਦਿਆਂ ਨੁਕਸਾਨ ਤੇ ਯਾਰ ਅੰਦਰ ਵੀ ਹੋ ਜਾਣਾ, ਕਿਤੇ ਸੱਪ ਲੜ ਜੂ ਤੇ ਮੇਰੇ ਬਾਥਰੂਮ 'ਚ ਨਿਕਲ ਆਇਆ ਸੀ। ਮਤਲਬ ਗੱਲ ਇੱਕ ਹੁੰਦੀ ਆ, ਹਾਂ, ਖੂਹ ਵੇਖ ਕੇ ਲੰਘਣਾ ਚਾਹੀਦਾ ਆਸੇ ਪਾਸੇ ਨਹੀਂ। ਸੈਰ ਵਾਲਿਆਂ ਨੂੰ ਇਹ ਸਮਝਾਈਦਾ ਵੀ ਜਾਓ ਸੈਰ ਕਰਨ, ਵੱਡੀ ਸੜਕ ਚੌੜੀ ਜਿਹੜੀ ਵਨ ਵੇ ਵਾਲੀ ਉੱਤੇ ਜਾਓ, ਆਵੇ ਜਿਸ ਤਰ੍ਹਾਂ ਹੁਣ ਸਾਡੇ ਇੱਥੇ, ਪਰ ਆਪਣੇ ਹੱਥ ਨਹੀਂ ਤੁਰਨਾ। ਇਹ ਨਾ ਸਾਈਕਲ, ਮੋਟਰਸਾਈਕਲ, ਗੱਡੀ ਤੇ ਚਲੋ ਆਪਣੇ ਹੱਥ ਚਲਾਉਣੀ ਹੀ ਚਲਾਉਣੀ ਹੈ, ਇਹਨੇ ਤੁਰਨਾ ਵੀ ਹੀ ਆਪਣੇ ਹੱਥ ਹੈ। ਉਹ ਨਾ ਤੁਰਿਆ ਕਰੋ ਆਪਣੇ ਹੱਥ, ਪਿੱਛੋਂ ਕੀ ਪਤਾ ਝੋਕ ਲਾਈ ਆ, ਰੱਜਿਆ ਵਾ, ਡੋਲ ਗਿਆ ਵਾ, ਵਿੱਚ ਆਣ ਵੱਜਦਾ ਵਾ, ਪਤਾ ਲੱਗਦਾ ਆਪਾਂ ਨੂੰ ਜੋ ਕੋਈ ਪਿੱਛੋਂ ਆਣ ਕੇ ਵੱਜਦਾ ਵਿੱਚ। ਇਸ ਕਰਕੇ ਇਹਨਾਂ ਨੂੰ ਸਮਝਾਈਦਾ ਵੀ ਦੂਜੇ ਬੰਨੇ ਹੋ ਕੇ ਤੁਰੋ। ਆ ਸਾਡੇ ਹੀ ਅਸ਼ਮਨੋਣੀ ਤੇ ਆ ਮੁੰਡੇ ਜਾਂਦੇ ਹੀ ਐਤਵਾਰ ਬਾਬੜ ਸਾਹਿਬ, ਤੇ ਇਹ ਮੈਂ ਇੱਕ ਦਿਨ ਆ ਫੇਰ ਇਹਨਾਂ ਨੂੰ ਬੜਾ ਵਾਰ ਸਮਝਾਤਾ, ਇਹ ਨਹੀਂ ਹਟਦੇ, ਆਪਣੇ ਹੱਥ ਫੇਰ ਤੁਰੇ ਜਾਂਦੇ ਸੜਕ ਤੇ। ਤੇ ਮੈਂ ਕਿਹਾ ਪਹਿਲਾਂ ਮੈਂ ਇੱਧਰੋਂ ਹੀ ਲਿਆਇਆ ਗੱਡੀ ਤੇ ਡਰਾਉਣ ਲੱਗਾ, ਫੇਰ ਮੈਂ ਚੱਲ ਐਵੇਂ ਨਿਆਣਾ ਕੋਈ ਤੁੱਕ ਕੇ ਵੱਜੂਗਾ ਵੀ ਪਿੱਛੋਂ ਹਾਰਨ ਮਾਰਾਂ ਯੋਰ ਲਾਗੇ ਜੇ ਖੜ ਗਏ, ਮੈਂ ਤਿਪਕੇ ਕੋਈ ਡਿੱਗ ਗਿਆ ਨੁਕਸਾਨ ਹੋ ਜਾਊਗਾ। ਆਖਿਆ ਵੀ ਅੱਗੋਂ ਆਉਂਦੇ ਬੰਦੇ ਦਾ ਪਤਾ ਲੱਗ ਜਾਂਦਾ ਸੜਕ ਤੇ, ਗੱਡੀ ਆ ਰਹੀ, ਮੋਟਰਸਾਈਕਲ ਆ ਰਿਹਾ, ਕੀ ਆ ਰਿਹਾ, ਕੌਣ ਆ ਰਿਹਾ। ਚਲੋ ਕੁਛ ਬਚਾ, ਪੰਜਾਹ ਸੱਠ ਪਰਸੈਂਟ ਬਚਾਅ ਵਾ, ਸੱਤਰ ਪਰਸੈਂਟ ਹੀ ਆ, ਹੋ ਜਾਂਦਾ। ਫਿਰ ਦੂਜੀ ਗੱਲ, ਸੈਰ ਕਰਨ ਵਾਲਿਆਂ ਤੇ ਮੈਂ ਸਹੀ ਪੁੱਛਦੇ ਨਾ, ਨਿੱਕਾ ਹੁੰਦਾ ਹੀ ਤੁਹਾਨੂੰ ਦੱਸਿਆ ਲੱਗਦਾ ਰਾਮਬਾਗ ਵਾਲੇ ਸੈਰ ਵਾਲਿਆਂ ਦੇ। ਖੈਰ ਉੱਥੇ ਹੁਣ ਸੌ ਹੁਣ ਦੇ ਹਿਸਾਬ ਨਾਲ ਉੱਥੇ ਠੀਕ ਆ। ਫਿਰ ਦੂਜੀ ਗੱਲ ਹੈ ਵੀ ਘਰ ਤੁਹਾਡੇ ਗੱਡੀਆਂ, ਮੋਟਰਸਾਈਕਲ, ਹਰੇਕ ਸੁਵਿਧਾ, ਕਿਉਂ ਨਹੀਂ ਤੁਸੀਂ ਜਾ ਕੇ ਕਿਸੇ ਗਰਾਊਂਡ ਦੇ ਵਿੱਚ ਚੱਲ ਜਾਓ, ਉੱਥੇ ਘੁੰਮੀ ਜਾਓ, ਲਾਈ ਜਾਓ ਚੱਕਰ। ਆ ਮੇਰੇ ਵਾਂਗੂ ਪੌੜੀਆਂ ਚੜ੍ਹੀ ਜਾਓ, ਮਿਸਤਰੀ ਲਾ ਲਓ ਘਰ ਉਤਲੀ ਮੰਜ਼ਿਲ 'ਚ, ਚੜ੍ਹੀ ਜਾਓ ਪੌੜੀਆਂ, ਥੱਲੇ ਆਈ ਜਾਓ, ਸੈਰਾਂ ਹੀ ਸੈਰਾਂ। ਕਾਹਦੀਆਂ ਸੈਰਾਂ ਕਰਨ ਦੇ ਤੁਸੀਂ ਯਾਰ? ਇੱਕ ਤਾਂ ਮੈਨੂੰ ਸੈਰ ਵਾਲਿਆਂ ਦਾ ਬੜਾ ਗੁੱਸਾ ਚੜ੍ਹਦਾ ਸੀ।
ਤੇ ਦੂਜੀ ਗੱਲ ਆ, ਮੈਂ ਇੱਥੇ ਕਿਹੜਾ ਚੱਲੇ ਸੈਰ ਕਰਨ ਵਾਏ ਜਾਂਦੇ ਹੁੰਦੇ ਤੇ ਮੈਂ ਇਹਨਾਂ ਨੂੰ ਡਰਾ ਹੀ ਦਿੱਤਾ ਇੱਕ ਵਾਰ। ਮੈਂ ਯਾਰ ਜਿਹੜੇ ਸਵੇਰੇ ਸੈਰ ਕਰਨ ਜਾਂਦੇ ਨਾ ਉਹ ਸਾਡੇ ਨਾ ਖਾਲੜੇ, ਮੈਂ ਕਿਹਾ ਬਹੁਤ ਚਿਰ ਦੀ ਗੱਲ ਹੈ, ਡਰਾਇਆ ਜੇ ਇੱਕ ਵਾਰ ਸੈਰ ਕਰਨ ਜਾਂਦਾ ਟੋਲਾ ਤੇ ਉਹ ਮੁੜ ਕੇ ਨਹੀਂ ਮੈਨੂੰ ਲੱਭਦਾ ਗਏ ਸੈਰ ਕਰਨ। ਮੈਂ ਗੁਰੂ ਖਾਲੜੇ ਨਾ ਇਸ ਤਰ੍ਹਾਂ ਸੈਰ ਕਰਦੀ ਜਾ ਰਹੀ ਸੰਗਤ ਬੜੀ ਤੜਕੇ, ਕੋਈ ਟਰੱਕ ਵਾਲਾ ਰੱਜਿਆ ਗੁਰੂਆ ਦਰੜਦਾ ਹੀ ਗਿਆ ਹੀ, ਉਹਨੇ ਬੜਿਆਂ ਦੀਆਂ ਲੱਤਾਂ ਤੋੜੀਆਂ, ਬੜੇ ਮਾਰਤੇ ਐ ਤੂੰ ਬੁੜੀ ਮਾਰਤਾ ਮੈਂ ਹੋਏ ਵੀ ਆ। ਮੈਨੂੰ ਇਹ ਵੀ ਡਰ ਡੁਰ ਜਾਣ ਤੇ ਨਾ ਸਵੇਰੇ, ਪਰ ਮੁੜ ਕੇ ਨਹੀਂ ਜਾਪਦਾ ਉਹ ਟੋਲਾ ਤਾਂ ਨਹੀਂ ਕਦੀ ਮੈਂ ਵੇਖਿਆ ਸੈਰ ਕਰਦਾ ਇੱਥੇ। ਤੇ ਸੈਰ ਕਰਨ ਤੋਂ ਇੱਕ ਨੂੰ ਸਮਝਾਈਦਾ ਯਾਰ। ਆਹ ਇੱਕ ਦਿਨ ਮੈਂ ਤੜਕੇ ਬਾਬਾ ਬੁੱਢਾ ਸਾਹਿਬ ਜਾਣ ਡਿਆ ਤੇ ਇੱਕ ਮੈਡਮ ਨੇ ਟਰੈਕ ਸੂਟ ਪਾਏ, ਸਪੋਰਟੂ ਸਪੋਰਟਸਮੈਨ ਜੀ ਬਣੀ ਹੈਂ, ਫਾਬਰਾ ਤਗੜੀ ਸੀ ਤੇ ਨਾਲ ਉਹਨੇ ਆਪਣੀ ਗਨਮੈਨ ਕੰਮ ਵਾਲੀ ਵੀ ਰੱਖੀ, ਉਹਨੂੰ ਵੀ ਵਿਚਾਰੀ ਨੂੰ ਨਾਲ ਧੂਈ ਫਿਰੇ। ਤੇ ਜਦੋਂ ਇੱਥੇ ਸੈਰ ਕਰਨ ਲਈ ਤੜਕੇ ਹਨੇਰਾ ਸੀ ਤੇ ਮੈਂ ਡੱਕ ਕੇ ਮੈਂ ਕਿਹਾ ਵੀ ਹੱਥ ਜੋੜੇ ਭੈਣ ਜੀ, ਤੁਹਾਡੇ ਹੱਥ ਜੋੜੇ ਤਗੜੇ ਡਾਕਟਰ ਸਾਹਿਬ, ਮੈਡਮ ਜੀ, ਤੁਸੀਂ ਕੋਈ ਤਗੜੀ ਚੀਜ਼ ਲੱਗਣ ਡਏ ਜੇ, ਕੋਈ ਅਫਸਰ ਸਾਹਿਬਾਨ ਲੱਗਣ ਡਏ ਜੇ, ਪਰ ਬਚੋ। ਆਂਦੇ ਕੀ ਗੱਲ ਆ? ਮੈਂ ਗੱਲ ਇਹ ਆ, ਇੱਥੇ ਫਿਰਦਾ ਜੇ ਬਾਂਦਰ ਤੜਕੇ, ਇੱਥੋਂ ਦੀ ਗੱਲ ਜੇ ਆ। ਮੈਂ ਗੱਡੀ ਕਿਧਰ ਨੂੰ ਪਾ ਲਈ ਆ, ਫੇਰ ਪਿਛਾਂਹ ਤੁਰ ਪਿਆ ਬਾਬੇ ਵੱਲ। ਉਹ ਮੈਂ ਕਿਹਾ ਇੱਥੇ ਬਾਂਦਰ ਫਿਰਦਾ ਜੇ ਤੇ ਉਹਨੇ ਅੱਗੇ ਦੋ ਜਨਾਨੀਆਂ ਉਦਣ ਪਾੜੀਆਂ, ਤੁਹਾਨੂੰ ਦੱਸਿਆ ਵੀ ਉਹਨੇ ਲੱਤਾਂ ਲੱਤਾਂ ਤੇ ਮੂੰਹ ਮਾ ਛਿਲਤੇ ਸਾਰੇ ਉਹਨੇ ਬਾਂਦਰ ਨੇ, ਜਿਹਨੂੰ ਮੈਂ ਲੱਭਦਾ ਫਿਰਦਾ ਇੱਥੇ। ਉਹਨੇ ਰਿਕਾਰਡ ਨਹੀਂ ਕੀਤੀ ਉਦਣ ਮੇਰੀ, ਮੈਂ ਉਹਨੂੰ ਆਖਿਆ ਰਿਕਾਰਡ ਕਰ, ਐਡਾ ਸੋਹਣਾ ਸ਼ਾਟ ਮੇਰੀ ਤੇ ਉਹਦੀ ਲੜਾਈ ਹੋਣ ਲੱਗੀ। ਉਹ ਮੇਰੇ ਵੱਲ ਵਧਿਆ ਭੁਲੇਖੇ ਨਾਲ, ਤੁਹਾਡੇ ਭੁਲੇਖੇ ਸਾਡੇ ਹੀ ਭਰਾ ਵਖਰੇ, ਬਾਂਦਰ ਵੱਧ ਗਿਆ। ਤੁਹਾਨੂੰ ਇਹ ਨਹੀਂ ਪਤਾ ਵੀ ਅਗਲੇ ਬੰਦੇ ਕੌਣ ਆ, ਬਾਜ ਆ। ਇੱਕ ਛੱਡੀ ਮੋਰਾਂ ਤੇ ਮੈਂ ਤੇ ਮੁੜ ਕੇ ਚੱਲਣ ਦੇ ਬਾਂਦਰ ਨੂੰ ਅੱਗੇ ਅੱਗੇ ਤੇ ਮੈਂ ਪਿੱਛੇ ਪਿੱਛੇ। ਬਾਂਦਰ ਨਹੀਂ ਉਦਾਂ ਦਾ ਇੱਥੇ ਮੈਂ ਰੜਕਣ ਦਿੱਤਾ, ਹਾਲਾਂਕਿ ਉਹਦਾ ਕਸੂਰ ਕੋਈ ਨਹੀਂ ਆ, ਆਇਆ ਤੇ ਆਪਣੇ ਸਹੀ ਤਰੀਕੇ ਨਾਲ ਹੀ ਇੱਧਰ ਵੀ ਸਾਂਝਾਂ ਸੁੰਝਾਂ ਜਿਹੀਆਂ ਬਣਾ ਬੈਠਾ ਤੁਹਾਡੇ ਨਾਲ। ਉਹਨੂੰ ਮੈਂ ਕਿਹਾ ਵੀ ਜਾਓ ਮੈਡਮ ਜੀ, ਜਾਓ ਘਰ ਨੂੰ ਜਾਓ, ਕੋਈ ਡੰਡਾ ਸੋਟਾ ਤੁਹਾਡੇ ਕੋਲ ਕੁਛ ਨਹੀਂ, ਖਾਲੀ ਆ ਗਏ ਜੇ। ਤੇ ਮੁੜ ਕੇ ਮੈਂ ਕਿਹਾ ਵੀ ਤੁਸੀਂ ਪਾਰਲਰ ਨਹੀਂ ਜੇ ਜਾਣਾ, ਇਹ ਨਾ ਸੋਚਿਓ ਵੀ ਇੱਥੇ ਜੇ ਬਾਂਦਰ ਟੱਕਰ ਗਿਆ ਨਾ ਮੁੜ ਕੇ ਪਾਰਲਰ ਨਹੀਂ ਜੇ ਜਾਣਾ ਤੁਹਾਂ, ਉਹ ਨਹੀਂ ਹੋਣੇ ਕੰਮ ਜੇ, ਆਈ ਸੀ ਯੂ ਜਾਣਾ ਜੇ, ਸਰਜਰੀਆਂ ਹੋਣੀਆਂ ਜੇ। ਜਦੋਂ ਨੱਕ ਮੂੰਹ ਪਾੜਤੇ ਨਾ ਸਾਰੇ ਬਾਂਦਰ ਨੇ, ਫਿਰ ਪਾਰਲਰ ਭੁੱਲ ਜਾਓ ਤੁਸੀਂ।
ਆਹ ਗੱਲਾਂ ਸੈਰਾਂ ਦੀਆਂ, ਚੱਲ ਲੰਮੀਆਂ ਗੱਲਾਂ ਹੋ ਜਾਂਦੀਆਂ, ਇੰਨੀ ਸ਼ਾਰਟਕਟ ਇਹ ਹੀ ਸਵੇਰ ਵਾਲਿਆਂ ਨੂੰ ਮੈਸੇਜ ਮੇਰਾ ਇਹ ਜੇ, ਅੱਜ ਬਾਪੂ ਨਾਲ ਆਹ ਹੋ ਗਿਆ ਜੇ ਇੱਕ ਸੌ ਚੌਦਾਂ ਸਾਲ, ਚਲੋ ਵਧੀਆ ਉਮਰ ਭੋਗ ਕੇ ਨਾਂ ਬਣਾਇਆ ਵਧੀਆ ਬਜ਼ੁਰਗਾਂ ਨੇ ਬਹੁਤ, ਚਲੋ ਜਾਣਾ ਤੇ ਸਾਰਿਆਂ ਹੀ ਇੱਥੋਂ ਤੇ, ਪਰ ਇਹ ਗੱਲ ਆ ਵੀ ਇੱਥੇ ਮੈਸੇਜ ਤੇ ਸੰਦੇਸ਼ ਮੇਰਾ ਇਹ ਜੇ, ਤੁਹਾਨੂੰ ਕਿਸੇ ਨੇ ਸਾਰਾ ਦਿਨ ਹੀ ਜੇ ਰੱਖਣਾ, ਕਿਸੇ ਨਹੀਂ ਇਹ ਦੱਸਣਾ। ਆਹ ਜ਼ੁਲਫਾਂ ਵਾਲੀਆਂ ਮੈਡਮਾਂ ਨੇ, ਆਹ ਦੂਜਿਆਂ ਤੀਜਿਆਂ ਨੇ, ਸਾਰੇ ਜੋਟ ਟਹਿਣੇ ਹੋਣੀ ਤੇ ਐਰਾ ਵਗੈਰਾ ਪੱਤਰਕਾਰ ਜਿੰਨੇ ਵੀ, ਇਹਨਾਂ ਸਭ ਇੱਕੋ ਹੀ ਗੱਲ ਰਗੜਾ ਰੱਖੀ ਜਾਣਾ ਹੀ, ਸਮਝਾਉਣ ਦੀ ਗੱਲ ਨਹੀਂ ਕਿਸੇ ਨੇ ਤੁਹਾਨੂੰ ਦੱਸਣੀ ਵੀ ਸਮਝ ਲਓ। ਇਹ ਕਰਕੇ ਮੇਰਾ ਇੰਨਾ ਕੁ ਮੰਨਦੇ ਕਿੱਥੇ ਹੁੰਦੇ ਮੇਰੀ, ਜਿਹਨਾਂ ਦਾ ਮੱਛੀ ਪੱਥਰ ਚੱਟ ਕੇ ਨਾ ਆਵੇ ਓਨਾ ਚਿਰ ਮੰਨਣੀ ਥੋੜ੍ਹੀ ਹੁੰਦੀ। ਤਾਂ ਨਹੀਂ ਕਰੋ ਸੈਰ, ਸਵੇਰੇ ਕਰੋ, ਚਲੋ ਸੈਰ। ਅੱਗੇ ਤੇ ਮੈਂ ਕੁੱਟਦਾ ਹੁੰਦਾ ਵੀਹ ਪੰਜੀ ਸਾਲ ਪਹਿਲਾਂ ਨਾ, ਜਿਹੜੇ ਸ਼ਰਾਬੀ ਨਹੀਂ ਰਾਤ ਨੂੰ ਟੱਕਰਦੇ ਹੁੰਦੇ, ਸ਼ਰਾਬੀ ਰਾਤ ਨੂੰ ਟੱਕਰ ਜਾਂਦੇ ਹੁੰਦੇ ਸਨ, ਜਿਹੜੇ ਘਰ ਟਾਈਮ ਨਾਲ ਨਹੀਂ ਜਾਂਦੇ ਹੁੰਦੇ, ਬੜੇ ਭਲੇ ਕੀਤੇ ਜੀ ਉਹਨਾਂ ਦਾ ਵੀ। ਅਸੀਂ ਘਰ ਪਹੁੰਚਾਉਂਦੇ ਹੁੰਦੇ ਹਾਂ ਸ਼ਰਾਬੀਆਂ ਨੂੰ, ਜੇ ਕੋਈ ਰਾਹ 'ਚ ਡਿੱਗਾ ਹੁੰਦਾ ਸੀ ਧੁੰਦਾਂ 'ਚ ਵੀ ਰਾਹ ਮਰ ਨਾ ਜਾਵੇ, ਉਸ ਤਰ੍ਹਾਂ ਉੱਠਦੇ ਨਹੀਂ ਹੁੰਦੇ। ਸਾਨੂੰ ਫਿਰ ਛੱਤਰ ਬੜਾ ਫੇਰਨਾ ਪੈਂਦਾ ਹੁੰਦਾ ਸੀ। ਕੱਲੇ ਕੱਲੇ ਦਾ ਵਿਸਥਾਰ ਨਾਲ ਵਿਹਲੇ ਟਾਈਮ ਦੱਸਾਂਗੇ। ਬੜਿਆਂ ਨੂੰ ਛੱਤਰ ਫੇਰ ਫੇਰ ਕੇ, ਜੁੱਤੀ ਫੇਰ ਫੇਰ ਕੇ, ਜੋਗਿੰਦਰ ਨੇ ਨਵੀਂ ਸਾਡੇ ਨਾਲ ਛੱਤਰ ਲਿਆਂਦਾ ਸੀ ਇੱਕ ਵਾਰੀ, ਉਹ ਮੇਰੇ ਤਰਲੇ ਮਾਰਦਾ ਸੀ ਵੀ ਭਾਜੀ ਇੱਕ ਵਾਰ ਮੈਨੂੰ ਵੇਖ ਲਓ, ਨਵਾਂ ਹੀ ਲਿਆਂਦਾ ਜੀ, ਚੈੱਕ ਤੇ ਕਰ ਲੈਣ ਦਿਓ। ਮੈਂ ਚੱਲ ਕਰ ਲਾ ਯਾਰ, ਤੂੰ ਵੀ ਕਰ ਲਾ। ਜਦੋਂ ਵਰੀ ਨਾ ਰਮਾਨ ਨਾਲ ਸਾਈਕਲ ਫੜ ਕੇ ਤੇ ਐਂ ਸਿੱਧਾ ਕਾਨੇ ਵਾਂਗੂ ਤੋਂ ਜਾਂਦਾ ਸੀ ਘਰ ਨੂੰ। ਇਹ ਕਰਕੇ ਅਸੀਂ ਉਹਨਾਂ ਦਿਨਾਂ 'ਚ ਮੈਂ ਸ਼ਰਾਬੀ ਬੜੇ ਘਰਾਂ ਨੂੰ ਪਹੁੰਚਾਏ ਜੇ। ਤੇ ਹੁਣ ਮੈਨੂੰ ਤੜਕੇ, ਮੈਂ ਤੁਹਾਨੂੰ ਅੱਗੇ ਦੱਸਿਆ, ਮੈਂ ਗਰਮੀ 'ਚ ਕਦੀ ਉੱਠਿਆ ਨਹੀਂ ਹਾਂ, ਜੇ ਇਹਨਾਂ ਦਿਨਾਂ 'ਚ ਉੱਠ ਪਿਆ ਤੇ ਹੁਣ ਵੀਰ ਮੇਰਾ ਸੈਰ ਵਾਲੇ ਬਚੋ ਸਵੇਰੇ ਸਵੇਰੇ, ਉਹਨਾਂ ਤੋਂ ਬਾਅਦ ਗੱਡੀਆਂ ਵਾਲੇ ਤੋਂ ਬਾਅਦ ਤੇ ਮੇਰੇ ਤੋਂ ਵੀ ਬਾਜੀ, ਮੈਂ ਤੁਹਾਨੂੰ ਹੋਰ ਤਰੀਕੇ ਨਾਲ ਸਮਝਾ ਦੇਣਾ ਹੈ ਫਿਰ। ਆਹ ਫਿਰ ਸਮਝਾਉਣਾ ਮੈਂ ਹੈਗਾ ਜੇ, ਇਹ ਨਾ ਹੋਵੇ ਵੀ ਤੜਕੇ ਮੈਂ ਡਾਂਗ ਫੜੀ ਹੋਵੇ, ਜਿੱਦਾਂ ਬਾਂਦਰ ਦੇ ਮਗਰ ਭੱਜਾ ਫਿਰਦਾ, ਸਵੇਰੇ ਸੈਰ ਵਾਲਿਆਂ ਦੇ ਮਗਰ ਭੱਜਾ ਫਿਰਦਾ ਵਾਂ। ਸਹੀ ਕੰਮ ਇਸ ਤਰ੍ਹਾਂ ਦੇ ਬੜੇ ਕੀਤੇ ਜੇ, ਥੋੜੇ ਨਹੀਂ ਕੀਤੇ, ਬੜਾ ਸੁਧਾਰ ਕੀਤਾ ਜੇ ਅਸੀਂ ਸਮਾਜ ਸੇਵੀ ਕੰਮਾਂ 'ਚ। ਅਸੀਂ ਇੱਕ ਤਰ੍ਹਾਂ ਜਿੱਥੇ ਆ ਬਾਬਾ ਬੁੱਢਾ ਸਾਹਿਬ ਜਦੋਂ ਮੇਲਾ ਹੁੰਦਾ ਸੀ ਨਾ, ਉਹ ਹੁਣ ਤੇ ਆ ਬੜੇ ਬਣ ਕੇ ਲੈਟਰਿੰਗ ਫਲੱਸ਼ਾਂ ਦੂਜਾ ਤੀਜਾ ਬੜਾ ਕੁਝ ਹੋ ਗਿਆ। ਉਹਨਾਂ ਦਿਨਾਂ 'ਚ ਇਹ ਬੜਾ ਘੱਟ ਹੁੰਦਾ ਸੀ ਕੰਮ। ਤੇ ਉਹ ਕੀ ਕਰਦੇ ਸੀ ਵੀ ਸਾਡਾ ਬਾਬਾ ਬੁੱਢਾ ਕਾਲਜ ਜਿੱਥੇ ਅਸੀਂ ਪੜ੍ਹਦੇ ਹਾਂ, ਉੱਥੇ ਆਣ ਆਣ ਕੇ ਵਿੱਚ ਗੰਦ ਐਰਾ ਵਗੈਰਾ ਕੋਈ ਨਹੀਂ ਵੇਂਦਾ ਵੀ ਕਾਲਜ ਸੰਸਥਾ ਵਾ ਜਾਂ ਕੋਈ ਇਹ ਆ ਉਹ ਆ, ਉੱਥੇ ਆ ਕੇ ਬਹਿ ਜਾਣਾ ਹੈਂ। ਉੱਥੇ ਮੈਂ ਛੱਡਿਆ ਸੀ ਆਪਣੇ ਨਿੱਕੇ ਵੀਰ ਨੂੰ, ਭੇਜੇ ਨੂੰ, ਦੋਦੇ ਵਾਲੇ ਨੂੰ।
ਤੇ ਮੈਂ ਵੀ ਤੂੰ ਹੀ ਤੇ ਕੀ ਕਰਨੇ ਆ? ਆਂਦਾ ਦੱਸੋ ਬਾਜਵੀਰ। ਮੈਂ ਕਿਹਾ ਵੀ ਆਹ ਗੰਦ ਇਹਨਾਂ ਦਾ ਢਾਈਏ ਆਪਾਂ, ਇਹ ਨਹੀਂ ਪੈਣ ਦੇਣਾ ਆਪਾਂ। ਤੇ ਉਹਨੂੰ ਉਹਨੂੰ ਖੁੱਲ ਮੈਂ ਕੀ ਦੇ ਦੇਣੀ, ਮੈਂ ਤੇ ਉਹਨੂੰ ਪਹਿਲੀ ਗੱਲ ਖੁੱਲ ਜ਼ਿਆਦਾ ਦਿੰਦਾ ਨਹੀਂ ਹੁੰਦਾ, ਪਰ ਜੇ ਮੈਂ ਕਿਤੇ ਭੁਲੇਖੇ ਨਾਲ ਦੇ ਪੈਣੀ, ਪਰ ਉਹ ਜ਼ਿਆਦਾ ਖੁੱਲ ਜਾਂਦਾ, ਕਰਾਂ ਕੀ ਮੈਂ? ਫਿਰ ਉਹ ਕੀ ਹੋਇਆ ਵੀ ਜਿਹੜੀ ਸੰਗਤ ਆਵੇ ਤੇ ਕਾਲ ਜਲ ਤੇ ਇੱਥੇ ਆਪਣੀ ਲੈਟਰਿੰਗ ਕਰਕੇ ਗੰਦ ਪਾ ਕੇ ਤੁਰ ਜਿਆ ਕਰੇ। ਭੇਜਾ ਫਿਰ ਬਹਿ ਗਿਆ ਇੱਕ ਕੁੱਦਾ ਜਿਹਾ ਫੜ ਕੇ ਨਾ ਰੁੱਖ ਥੱਲੇ। ਇਹਨੂੰ ਤੇ ਆਖਿਆ ਵੀ ਤੂੰ ਵੈਸੇ ਰੋਕ ਲੋਕਾਂ ਨੂੰ, ਫਿਰ ਇੱਧਰ ਆਉਣ ਨਹੀਂ ਦੇਣਾ। ਤੇ ਇਹ ਇਹਨੇ ਹੋਰ ਹੀ ਕੰਮ ਫੜ ਲਿਆ। ਇਹ ਵੇਂਹਦਾ ਰਿਹਾ ਕਰੇ ਵੀ ਜਦੋਂ ਹੁਣ ਦੋ ਚਾਰ ਜਣੇ, ਵੀ ਜਦੋਂ ਐ ਜ਼ੋਰ ਜਿਹਾ ਪਵੇ ਉਹ ਬਹਿਣ ਲੱਗਣ, ਇਹ ਡਾਂਗ ਫੜ ਕੇ ਉਹਨਾਂ ਮੋਰਾ ਚਾ ਛੱਡਿਆ ਕਰੇ। ਉਹ ਉਹ ਪਜਾਮੇ ਫੜ ਕੇ ਨਾਲਾ ਸਮੇਤ ਭੱਜ ਉੱਠਿਆ ਕਰਨ ਅੱਗੇ, ਪਿੱਛੋਂ ਛੱਡਦਾ ਵੇ। ਇਹ ਗਾਲਾਂ ਕੱਢੇ, ਮੈਂ ਇੱਥੇ ਬਹਿਣ ਨਹੀਂ ਦੇਣਾ, ਵੀ ਤੂੰ ਉੱਥੇ ਡੱਕ ਲਾ ਜਾ ਕੇ ਗੇਟ ਤੋਂ, ਵੀ ਇੱਧਰ ਨਾ ਆਓ ਨਾ। ਇਹ ਫੇਰ ਰੁੱਖ ਥੱਲੇ ਰੁਕ ਜਾ ਕੇ, ਇਹ ਫੇਰ ਰੁੱਖ ਥੱਲੇ ਲੁਕ ਜਾ ਕਰੇ ਵੀ ਆ ਲੈਣ ਦੇ ਮੜਾ। ਫੇਰ ਜਦੋਂ ਅਗੇ ਹੁਣ ਯਾਰ ਤੁਹਾਨੂੰ ਪਤਾ ਵੀ ਪ੍ਰੈਸ਼ਰ ਬਣਿਆ ਹੁੰਦਾ, ਕਾਹਲੀ ਪਈ ਹੁੰਦੀ ਸੌ ਗੱਲਾਂ, ਤੇ ਉਧਰੋਂ ਉਹਨੇ ਬਹਿਣ ਲੱਗਣਾ, ਉਧਰੋਂ ਪਿੱਛੋਂ ਇਹਨੇ ਚੱਦਰਾਂ ਦੇ ਚਟਣੀ ਜਾ ਕੇ ਉਹ ਲੀੜੇ ਵਾਲੇ ਲੋਕਾਂ ਦੇ ਲਬੇੜੀ ਫਿਰੇ। ਇਹਨੇ ਆਹ ਕੰਮ ਫੜ ਲਿਆ ਉੱਥੇ। ਦਾ ਰਾਤ ਤੱਕ ਇਹਨੇ ਬਾਰਾਂ ਇੱਕ ਵਜੇ ਤੱਕ ਤੇ ਡਿਊਟੀ ਨਿਭਾਈ ਇਹਨੇ, ਨਹੀਂ ਨੌ ਅੱਠ ਨੌ ਵਜੇ ਤੋਂ ਲੈ ਕੇ ਬਾਰਾਂ ਬਾਰਾਂ ਵਜੇ ਤੱਕ। ਆਂਦਾ ਮੁੜ ਕੇ ਮੈਂ ਆ ਆਂਦਾ ਇਹ ਬੰਦੇ ਤੇ ਮੈਂ ਦਿੱਤੇ ਢਾਹ। ਆਂਦਾ ਬਾਅਦ ਜਨਾਨੀਆਂ ਸ਼ੁਰੂ ਹੋ ਗਈਆਂ। ਆਂਦਾ ਜਨਾਨੀਆਂ ਸ਼ੁਰੂ ਹੋ ਗਈਆਂ ਤੇ ਮੈਂ ਕਿਹਾ ਵੀ ਮੈਂ ਚੱਲਿਆ ਜੀ, ਮੇਰੀ ਨਹੀਂ ਕੋਈ ਬਾਤ, ਤੁਸੀਂ ਤੇ ਕਮਾਲ ਹੀ ਕਰਤੀ ਹੈ। ਉਹ ਬੜੀਆਂ ਸੁਣਾਉਂਦਾ ਸੀ, ਅਜੇ ਹੋਰ ਵੀ ਬੜੀਆਂ ਨੇ ਸੁਣਾਈਆਂ ਨੌਨ ਵੈਜ, ਉਹ ਵਿਹਲੇ ਟਾਈਮ ਕਰਾਂਗਾ ਗੱਲ। ਇਹੋ ਜਿਹੇ ਕੰਮ ਅਸੀਂ ਸਮਾਜ ਸੇਵੀ ਇਸ ਤਰ੍ਹਾਂ ਹੀ ਕਰਦੇ ਜੇ ਤੇ ਕੀਤੇ ਵੀ ਬੜੇ ਜੇ, ਦੱਸਾਂਗੇ ਤੁਹਾਨੂੰ ਵਿਸਥਾਰ ਨਾਲ।